ਮਹਿਲਾਵਾਂ ਲਈ zinc ਕਿਉਂ ਜ਼ਰੂਰੀ ਹੈ, ਇਸ ਦੇ ਉੱਪਰ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ। ਸੋ ਢੇਰ ਸਾਰੇ ਕਮੈਂਟਸ ਜ਼ਰੂਰ ਆਏ ਹੋਏ ਸੀ ਕਿ zinc ਨੂੰ ਲੈ ਕੇ ਵੀ ਇੱਕ ਪ੍ਰੋਪਰ ਵੀਡੀਓ ਜ਼ਰੂਰ ਬਣਾਈ ਜਾਏ। ਜਿਨ੍ਹਾਂ ਨੇ ਕਮੈਂਟਸ ਕੀਤੇ ਸੀ, ਉਹਨਾਂ ਸਭ ਦਾ ਬਹੁਤ-ਬਹੁਤ thanks ਕਰਨਾ ਚਾਹੂੰਗੀ ਕਿ ਤੁਸੀਂ ਮੇਰੀ ਪਹਿਲੀ ਵੀਡੀਓ ਨੂੰ ਰਿਸਪੌਂਸ ਕੀਤਾ ਤੇ zinc ਲਿਖ ਕੇ ਤੁਸੀਂ ਮੈਨੂੰ ਰਿਪਲਾਈ ਕੀਤਾ ਹੈ। ਸੋ ਅੱਜ ਇੱਕ ਵੀਡੀਓ ਪਹਿਲਾਂ ਬਣਾਈ ਹੈ ਕਿ ਪੁਰਸ਼ਾਂ ਲਈ ZINC ਕਿਉਂ ਜ਼ਰੂਰੀ ਹੈ। ਇੱਕ ਅਲੱਗ ਤੋਂ ਵੀਡੀਓ ਇਹ ਬਣਾ ਰਹੀ ਹਾਂ ਮੈਂ ਕਿ ਮਹਿਲਾਵਾਂ ਲਈ, ਫੀਮੇਲਸ ਦੇ ਲਈ zinc ਕਿਉਂ ਜ਼ਰੂਰੀ ਹੈ। ਦੇਖੋ, ਇੱਕ ਫੀਮੇਲ ਦੀ ਲਾਈਫ ਵਿੱਚ ਕਈ ਤਰ੍ਹਾਂ ਦੇ ਪੜਾਅ ਆਉਂਦੇ ਨੇ, ਜਿਸ ਦੇ ਨਾਲ ਕਈ ਤਰ੍ਹਾਂ ਦੇ ਸਰੀਰਕ ਚੇਂਜਸ ਆਉਂਦੇ ਨੇ, ਬਦਲਾਅ ਆਉਂਦੇ ਨੇ ਕਈ ਤਰ੍ਹਾਂ ਦੇ, ਤੇ ਸਭ ਤੋਂ ਖਾਸ ਜਿਹੜਾ ਰੋਲ ਰਹਿੰਦਾ ਹੈ ਮਾਂ ਬਣਨ ਦਾ। ਯਾਨੀ ਇੱਕ ਔਰਤ ਨੂੰ ਸੰਪੂਰਨ ਉਦੋਂ ਕਿਹਾ ਜਾਂਦਾ, ਇੱਕ ਕਹਾਵਤ ਹੈ ਕਿ ਜਦੋਂ ਇੱਕ ਔਰਤ ਮਾਂ ਬਣ ਜਾਂਦੀ ਹੈ, ਤੇ ਪ੍ਰਜਨਨ ਅੰਗਾਂ ਦੀ ਸਹੀ ਤਰ੍ਹਾਂ ਦੇ ਵਿਕਾਸ ਦੇ ਲਈ ਵੀ ਇੱਥੇ zinc ਬਹੁਤ ਜ਼ਿਆਦਾ ਜ਼ਰੂਰੀ ਹੈ। ਅਗਰ ਅਸੀਂ ਛੋਟੀ ਉਮਰ ਦੀ ਕੁੜੀਆਂ ਦੀ ਗੱਲ ਕਰ ਲਈਏ ਤਾਂ ਉਹਨਾਂ ਦੇ ਜਿਹੜੇ ਪੀਰੀਅਡਸ ਹੈ ਉਹ ਸਹੀ ਤਰ੍ਹਾਂ ਨਾਲ ਚੱਲਦੇ ਰਹਿਣ, ਉੱਥੇ ਵੀ zinc ਦੀ ਬਹੁਤ ਜ਼ਿਆਦਾ ਜ਼ਰੂਰਤ ਰਹਿੰਦੀ ਹੈ। ਕਈ ਤਰ੍ਹਾਂ ਦੇ ਹਾਰਮੋਨਸ ਨੂੰ ਬੈਲੈਂਸ ਰੱਖਣ ਦੇ ਲਈ ਇੱਥੇ zinc ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਜਿਵੇਂ ਆਪਾਂ ਥਾਇਰਾਇਡ ਦੀ ਗੱਲ ਕਰਦੇ ਹਾਂ, ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਈ ਫੀਮੇਲਸ ਨੂੰ ਥਾਇਰਾਇਡ ਦੀ ਪ੍ਰੋਬਲਮ ਹੈ ਤੇ ਇਹ ਵੀ ਇੱਕ ਹਾਰਮੋਨਲ ਪ੍ਰੋਬਲਮ ਹੀ ਹੈ, ਤੇ ਇੱਥੇ ਵੀ ਜਿਨ੍ਹਾਂ ਨੂੰ ਵੀ ਥਾਇਰਾਇਡ ਦੀ ਪ੍ਰੋਬਲਮ ਹੈ ਉਹ ਆਪਣੇ zinc ਇਨਟੇਕ ਤੇ ਵੀ ਜ਼ਰੂਰ ਧਿਆਨ ਰੱਖਣ। ਮਤਲਬ ਕਿ ਬਹੁਤ ਹੀ ਘੱਟ ਮਾਤਰਾ ਵਿੱਚ ਸਾਨੂੰ zinc ਚਾਹੀਦਾ ਹੈ, ਲੇਕਿਨ ਇਸ ਦੇ ਬਹੁਤ ਹੀ ਜ਼ਿਆਦਾ ਖਾਸ ਰੋਲ ਨੇ। ਤੁਸੀਂ ਸਮਝ ਹੀ ਗਏ ਹੋ ਜੋ ਕਿ ਮੈਂ ਹੁਣ ਤੱਕ ਦੱਸ ਚੁੱਕੀ ਹਾਂ ਕਿ ਪ੍ਰਜਨਨ ਅੰਗਾਂ ਦੇ ਵਿਕਾਸ ਲਈ ਔਰ ਫਰਟੀਲਿਟੀ ਦੇ ਲਈ, ਅਗਰ ਕੋਈ ਕਪਲ ਪਲਾਨ ਕਰ ਰਿਹਾ ਹੈ ਕਿ ਅਸੀਂ ਬੱਚੇ ਦੇ ਲਈ ਪਲਾਨ ਕੀਤਾ ਜਾ ਰਿਹਾ ਹੈ, ਤਾਂ ਉੱਥੇ ਉਹਨਾਂ ਨੂੰ zinc ਦੀ ਜੋ ਹੈ ਚੰਗੀ ਮਾਤਰਾ ਜ਼ਰੂਰ ਚਾਹੀਦੀ ਹੁੰਦੀ ਹੈ ਤਾਂ ਕਿ ਪ੍ਰਜਨਨ ਅੰਗ ਜੋ ਹੈ ਸਹੀ ਤਰੀਕੇ ਨਾਲ ਵਿਕਾਸ ਕਰਨ, ਅੱਗੋਂ ਫਰਟੀਲਿਟੀ ਦੇ ਵਿੱਚ ਵੀ ਕੋਈ ਅੱਗੋਂ ਪ੍ਰੋਬਲਮ ਨਾ ਹੋਵੇ ਉਹਨਾਂ ਨੂੰ। ਫੀਮੇਲਸ ਦੇ ਨਾਲ ਨਾਲ ਮੇਲਸ ਲਈ ਵੀ zinc ਦੀ ਬਹੁਤ ਜ਼ਿਆਦਾ ਇੰਪੋਰਟੈਂਸ ਹੈ ਔਰ ਮੈਂ ਆਪਣੀ ਪਹਿਲੀ ਵੀਡੀਓ ਦੇ ਵਿੱਚ ਇਹ ਚੀਜ਼ ਦੱਸ ਚੁੱਕੀ ਹਾਂ। ਸੋ ਅੱਗੇ ਅਸੀਂ ਗੱਲ ਕਰੀਏ ਤਾਂ ਜਿਨ੍ਹਾਂ ਨੂੰ ਆਰਥਰਾਈਟਿਸ ਦੀ ਵੀ ਪ੍ਰੋਬਲਮ ਹੈ, ਉੱਥੇ ਵੀ zinc ਬਹੁਤ ਖਾਸ ਰੋਲ ਪਲੇ ਕਰਦਾ ਹੈ, ਕਿਉਂਕਿ zinc ਦੇ ਨਾਲ ਜੋ ਹੈ ਕਿਤੇ ਵੀ ਬਾਡੀ ਦੇ ਵਿੱਚ ਅਗਰ ਸੋਜਿਸ਼ ਹੋਈ ਹੋਈ ਹੈ ਉਹ ਵੀ ਘਟ ਜਾਂਦੀ ਹੈ, ਕਿਤੇ ਵੀ ਕੋਈ ਸੱਟ ਲੱਗੀ ਹੈ ਉਸ ਨੂੰ ਭਰਨ ਦਾ ਕੰਮ ਵੀ zinc ਕਰਦਾ ਹੈ। ਸੋ ਬਹੁਤ ਸਾਰੇ ਖਾਸ ਰੋਲ ਨੇ। ਸੋ ਫੀਮੇਲਸ ਦੇ ਵਿੱਚ ਅਸੀਂ ਅਕਸਰ ਦੇਖਦੇ ਹਾਂ ਕਿ ਬਹੁਤ ਜਲਦੀ ਸਟ੍ਰੈਸ ਦੇ ਵਿੱਚ ਆ ਜਾਂਦੀ ਹੈ, ਕਈ ਵਾਰੀ ਕਈਆਂ ਦੇ ਵਿੱਚ ਚਿੜਚਿੜਾਪਨ ਵੀ ਦੇਖਿਆ ਜਾਂਦਾ ਹੈ, ਡਿਪਰੈਸਡ ਰਹਿਣ ਲੱਗ ਜਾਂਦੀਆਂ ਨੇ। ਸੋ ਜਿਹੜਾ ਇੱਕ ਹੈਪੀ ਹਾਰਮੋਨਸ ਜਿਹੜੇ ਹੁੰਦੇ ਨੇ ਸਾਡੀ ਬਾਡੀ ਦੇ ਵਿੱਚ, ਬ੍ਰੇਨ 'ਚ ਜਿਹੜੇ ਬਣਦੇ ਨੇ, ਉਹਨਾਂ ਨੂੰ ਬਣਾਉਣ ਦੇ ਲਈ ਵੀ zinc ਜੋ ਹੈ ਮਦਦ ਕਰਦਾ ਹੈ। ਜ਼ਰੂਰ ਆਪਣੀ ਡਾਈਟ ਦੇ ਵਿੱਚ ਜੋ ਹੈ zinc ਰਿਚ ਫੂਡ ਲਓ, ਤਾਂ ਤੁਸੀਂ ਦੇਖੋਗੇ ਕਿ ਜੋ ਪਹਿਲਾਂ ਐਵੇਂ ਹੀ ਫਜ਼ੂਲ ਦਾ ਸਟ੍ਰੈਸ ਰਹਿੰਦਾ ਸੀ ਉਹ ਵੀ ਠੀਕ ਹੋਣਾ ਸ਼ੁਰੂ ਹੋ ਗਿਆ, ਤੁਸੀਂ ਖੁਸ਼ ਰਹਿਣੇ ਵੀ ਸ਼ੁਰੂ ਹੋ ਗਏ ਹੋ, ਚੰਗਾ ਸੋਚਦੇ ਹੋ, ਚੰਗਾ ਕਰਨ ਦਾ ਮਨ ਕਰਦਾ ਹੈ। ਔਰ ਅੱਗੋਂ ਅਗਰ ਅਸੀਂ ਗੱਲ ਕਰੀਏ ਕਿ zinc ਰਿਚ ਫੂਡ ਕਿਹੜਾ ਹੈ, ਤਾਂ ਸਭ ਤੋਂ ਪਹਿਲਾਂ ਦੇਖੋ ਹਰੀਆਂ ਸਬਜ਼ੀਆਂ। ਹਰੀਆਂ ਸਬਜ਼ੀਆਂ ਹਰ ਥਾਂ ਤੇ ਆ ਜਾਂਦੀਆਂ ਕਿਉਂਕਿ ਇਹਨਾਂ ਵਿੱਚ ਢੇਰ ਸਾਰੇ ਵਿਟਾਮਿਨ ਸਾਨੂੰ ਮਿਲ ਜਾਂਦੇ ਨੇ, ਮਿਨਰਲਸ ਮਿਲ ਜਾਂਦੇ ਨੇ। ਸੋ ਇੱਥੇ ਵੀ ਪਹਿਲਾਂ ਹਰੀਆਂ ਸਬਜ਼ੀਆਂ ਦੀ ਗੱਲ ਕਰਦੇ ਹਾਂ ਔਰ ਨਾਲ ਦੀ ਨਾਲ ਆਪਾਂ ਜੇਕਰ ਦੁੱਧ ਦੀ ਗੱਲ ਕਰ ਲਈਏ, ਉਸ ਵਿੱਚ ਵੀ ਤੁਹਾਨੂੰ ਮਿਲ ਜਾਂਦਾ ਹੈ, ਐਗਸ ਨੇ, ਚਿਕਨ ਹੈ, ਮੀਟ ਹੈ, ਜਿਹੜੇ ਨਾਨ ਵੈਜ ਨਹੀਂ ਖਾਂਦੇ ਨੇ, ਵੈਜੀਟੇਰੀਅਨਸ ਦੇ ਵਿੱਚ ਅਗਰ ਆਪਾਂ ਗੱਲ ਕਰ ਲਈਏ, ਹਰੀਆਂ ਸਬਜ਼ੀਆਂ ਦੀ ਮੈਂ ਗੱਲ ਕੀਤੀ ਹੈ, ਸਾਬਤ ਅਨਾਜ ਹੈ, ਸਾਬਤ ਦਾਲਾਂ ਨੇ, ਉਹ ਤੁਸੀਂ ਖਾ ਸਕਦੇ ਹੋ। ਜਿਹੜੇ ਨਟਸ ਐਂਡ ਸੀਡਸ ਹੁੰਦੇ ਨੇ, ਬਦਾਮ, ਅਖਰੋਟ, ਕਾਜੂ, ਇਹਨਾਂ ਨੂੰ ਰਾਤ ਨੂੰ ਭਿਗੋ ਕੇ ਅਗਲੇ ਦਿਨ ਸਵੇਰੇ ਤੁਸੀਂ ਖਾ ਸਕਦੇ ਹੋ। ਸੀਡਸ ਦੇ ਵਿੱਚ ਕਈ ਤਰ੍ਹਾਂ ਦੇ ਸੀਡਸ ਅੱਜਕੱਲ੍ਹ ਆਰਾਮ ਨਾਲ ਮਿਲ ਜਾਂਦੇ ਨੇ। ਪੰਪਕਿਨ ਸੀਡਸ ਹੈ, ਪੇਠੇ ਦੇ ਬੀਜ ਜਿਹਨੂੰ ਆਪਾਂ ਕਹਿੰਦੇ ਆ, ਨਾਲ ਦੀ ਨਾਲ ਫਲੈਕਸ ਸੀਡਸ ਨੇ, ਅਲਸੀ ਦੇ ਬੀਜ ਨੇ, ਤਿਲ ਨੇ, ਇਹਨਾਂ ਸਭ ਚੀਜ਼ਾਂ ਨੂੰ ਤੁਸੀਂ ਆਪਣੀ ਡਾਈਟ ਵਿੱਚ ਲਓ। ਸੋ ਅਗਰ ਤੁਸੀਂ ਨਟਸ ਐਂਡ ਸੀਡਸ ਲੈਂਦੇ ਹੋ, ਇੱਕ ਤਾਂ ਇੱਥੋਂ ਤੁਹਾਨੂੰ ਚਲੋ zinc ਹੀ ਨਹੀਂ, ਹੋਰ ਵੀ ਢੇਰ ਸਾਰੇ ਮਿਨਰਲਸ ਜੋ ਹੈ ਇੱਥੋਂ ਜ਼ਰੂਰ ਮਿਲਣ ਵਾਲੇ ਨੇ। ਨਾਲ ਦੀ ਨਾਲ ਚੰਗੇ ਫੈਟੀ ਐਸਿਡ ਸਾਨੂੰ ਮਿਲ ਜਾਂਦੇ ਨੇ, ਓਮੇਗਾ 3, ਓਮੇਗਾ 6, ਇਹ ਵੀ ਸਾਨੂੰ ਮਿਲ ਜਾਂਦੇ ਨੇ। ਸੋ ਓਵਰਆਲ ਤੁਹਾਡੀ ਹੈਲਥ ਜੋ ਹੈ ਇਸ ਦੇ ਨਾਲ ਇੰਪਰੂਵ ਜ਼ਰੂਰ ਹੋਣ ਲੱਗ ਜਾਏਗੀ ਔਰ ਤੁਸੀਂ ਦੇਖੋਗੇ ਤੁਹਾਡੀ ਸਕਿਨ, ਤੁਹਾਡਾ ਹੇਅਰਸ ਇਹ ਵੀ ਅੱਛੇ ਹੋਣ ਲੱਗ ਜਾਣਗੇ। ਜਿਨ੍ਹਾਂ ਨੂੰ ਅਕਸਰ ਅਸੀਂ ਦੇਖਦੇ ਹਾਂ ਹੇਅਰ ਫਾਲ ਦੀ ਪ੍ਰੋਬਲਮ ਹੁੰਦੀ ਹੈ, ਅਗਰ ਤੁਸੀਂ ਡਾਈਟ ਵਿੱਚ zinc ਰਿਚ ਫੂਡ ਲੈਂਦੇ ਹੋ ਤਾਂ ਤੁਹਾਡੀ ਹੇਅਰ ਫਾਲ ਦੀ ਪ੍ਰੋਬਲਮ ਜਾਂ ਸਕਿਨ ਨੂੰ ਲੈ ਕੇ ਵੀ ਕੋਈ ਪ੍ਰੋਬਲਮ ਹੈ, ਉਹ ਵੀ ਜ਼ਰੂਰ ਠੀਕ ਹੁੰਦੀ ਤੁਹਾਨੂੰ ਨਜ਼ਰ ਆਏਗੀ। ਚਿੜਚਿੜਾਪਨ ਦੂਰ ਹੋ ਜਾਏਗਾ, ਪਹਿਲਾਂ ਬਹੁਤ ਜ਼ਿਆਦਾ ਡਿਪਰੈਸ ਰਹਿੰਦੇ ਸੀ, ਉਹ ਵੀ ਠੀਕ ਹੋਣ ਲੱਗੇਗਾ। ਤਾਂ ਜ਼ਰੂਰ ਆਪਣੀ ਡਾਈਟ ਵਿੱਚ zinc ਰਿਚ ਫੂਡ ਸ਼ਾਮਿਲ ਕਰੋ। ਅਕਸਰ ਜੇਕਰ ਆਪਾਂ ਗੱਲ ਕਰੀਏ, ਕਈਆਂ ਨੂੰ ਜਿਵੇਂ ਫੀਮੇਲਸ ਦੇ ਵਿੱਚ ਬਾਂਝਪਨ ਦੀ ਪ੍ਰੋਬਲਮ ਹੁੰਦੀ ਹੈ ਤਾਂ ਕਿਤੇ ਨਾ ਕਿਤੇ ਉੱਥੇ zinc ਦੀ ਕਮੀ ਜ਼ਰੂਰ ਹੁੰਦੀ ਹੈ। ਸੋ ਮੈਂ ਕੋਸ਼ਿਸ਼ ਕਰਦੀ ਹਾਂ ਆਪਣੀ ਇਹਨਾਂ ਵੀਡੀਓਜ਼ ਦੇ ਜ਼ਰੀਏ ਕਿ ਤੁਹਾਨੂੰ ਦੱਸ ਸਕਾਂ ਕਿ ਕਿਵੇਂ ਡਾਈਟ ਦੇ ਜ਼ਰੀਏ ਹੀ ਤੁਸੀਂ ਆਪਣੀ ਕਈ ਤਰ੍ਹਾਂ ਦੀ ਪ੍ਰੋਬਲਮਸ ਨੂੰ ਦੂਰ ਕਰ ਸਕਦੇ ਹੋ ਔਰ ਅਗਰ ਡਾਈਟ ਸਹੀ ਹੋਏਗੀ, ਤੁਹਾਡੀ ਓਵਰਆਲ ਹੈਲਥ ਬਹੁਤ ਵਧੀਆ ਰਹਿਣੀ ਵਾਲੀ ਹੈ। ਕੋਈ ਵੀ ਅਗਰ ਪ੍ਰੋਬਲਮ ਹੈ, ਡਾਈਟ ਸਹੀ ਕਰ ਲੋਗੇ, ਹੌਲੀ ਹੌਲੀ ਤੁਹਾਡੀ ਉਹ ਪ੍ਰੋਬਲਮ ਦੂਰ ਜ਼ਰੂਰ ਹੋ ਜਾਏਗੀ। ਡਾਈਟ ਸਹੀ ਕਰਨ ਦੇ ਨਾਲ ਨਾਲ ਇੱਥੇ ਵੀ ਜ਼ਰੂਰ ਹੈ ਕਿ ਤੁਸੀਂ ਆਪਣੀ ਫਿਜ਼ੀਕਲ ਐਕਟੀਵਿਟੀ ਥੋੜੀ ਜ਼ਰੂਰ ਰੱਖੋ। ਅੱਧਾ ਘੰਟਾ, 40 ਮਿੰਟ ਦਿਨ ਵਿੱਚ ਜ਼ਰੂਰ ਕੱਢੋ, ਚਾਹੇ ਸਿਰਫ ਸੈਰ ਹੀ ਕਰੋ ਜਾਂ ਥੋੜੀ ਬਹੁਤੀ ਅਗਰ ਐਕਸਰਸਾਈਜ਼ ਜਾਂ ਯੋਗਾ ਕਰ ਸਕਦੇ ਹੋ, ਉਹ ਵੀ ਕਰ ਲਓ। ਖਾਣ ਪੀਣ ਦੇ ਵਿੱਚ ਚੰਗੀਆਂ ਚੀਜ਼ਾਂ ਜ਼ਰੂਰ ਐਡ ਕਰੋ, ਜੋ ਚੰਗੀਆਂ ਚੀਜ਼ਾਂ ਮੈਂ ਦੱਸ ਚੁੱਕੀ ਹਾਂ, ਔਰ ਕੁਝ ਚੀਜ਼ਾਂ ਸਾਨੂੰ ਛੱਡਣੀਆਂ ਵੀ ਪੈਣਗੀਆਂ। Junk food, fry food, trans fat ਵਾਲਾ ਫੂਡ ਹੋ ਗਿਆ, ਰਿਫਾਈਨਡ ਫੂਡ, ਬੇਕਰੀ ਪ੍ਰੋਡਕਟਸ, ਇਹ ਕਦੀ ਖਾਓ ਤਾਂ ਠੀਕ ਹੈ, ਜਿਵੇਂ ਮਿਠਾਈਆਂ ਹੋ ਗਈਆਂ, ਇਹਨਾਂ ਚੀਜ਼ਾਂ ਨੂੰ ਰੂਟੀਨ ਕਦੀ ਵੀ ਨਹੀਂ ਆਪਣਾ ਬਣਾਉਣਾ ਹੈ। ਅਗਰ ਹੈਲਦੀ ਡਾਈਟ ਰੱਖੋਗੇ ਤਾਂ ਹੈਲਦੀ ਰਹੋਗੇ। ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਕਮੈਂਟ ਕਰਕੇ ਵੀ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ। ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ ਤਾਂ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਮੈਨੂੰ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।